ਹਾਂਜੀ, ਸਵਾਗਤ ਆ ਸਾਰਿਆਂ ਦਾ ਬਰਾੜ ਫਾਰਮ YouTube channel, Facebook page ਤੇ। ਬਾਕੀ ਆਏ ਆ ਜੀ ਅੱਜ ਬਾਸਮਤੀ ਦੀ ਬੋਲੀ, ਤਰੀਕ ਹੋ ਗਈ ਹੈ 25 ਨਵੰਬਰ ਤੇ ਵੇਹਨੇ ਕੀ ਰੇਟ ਜਾਂਦਾ ਜੀ। ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਵੇਹਨੇ ਆ ਜਾਓ, ਬਾਸਮਤੀ ਸ਼ੁਰੂ ਹੋਣ ਜਾ ਰਹੀ ਹੈ ਜੀ, ਮੁੱਛਲਾ 1401 ਸਭ ਤੋਂ ਪਹਿਲੀ ਢੇਰੀ। ਬਾਕੀ ਵੇਹਨੇ ਕਿਸਾਨ ਭਰਾਵੋ, ਇਹਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ ਜੀ, ਕੀ ਰੇਟ ਰੱਖਦੇ ਆ। ਆ ਜਾਓ, ਚੈੱਕ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
3600 ਰੁਪਏ ਜੀ। ਹੈਲੋ।
3600 ਰੁਪਏ ਕਿਸਾਨ ਭਰਾਵੋ ਰੇਟ ਰੱਖ ਦਿੱਤਾ ਗਿਆ। ਬਾਕੀ ਆਪਾਂ ਅੱਗੇ ਵੇਖਣਾ ਵੀ ਕਿੱਥੋਂ ਕੁ ਤਾਈਂ ਬੋਲੀ ਜਾਊਗੀ।
3600 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ। ਆਇਆ ਆਇਆ ਆਇਆ। ਮੁਕੇਸ਼ ਹਰਿਆਣਾ ਵਿੱਚ।
3600 ਤੋਂ ਬੋਲੀ ਸ਼ੁਰੂ ਹੋਈ ਆ। ਬਾਕੀ ਵੇਹਨੇ ਆ ਬਾਈ।
3600 ਰੁਪਏ, 3600।
ਉਹ ਆ ਗਿਆ ਜੀ।
5 ਰੁਪਏ ਜੀ, 25 ਰੁਪਏ, 30 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 3650 ਰੁਪਏ, 50 ਰੁਪਏ।
30 ਰੁਪਏ।
ਹਾਂਜੀ ਬਾਬੂ ਜੀ, 3650 ਰੁਪਏ, 50 ਰੁਪਏ। ਹਾਂਜੀ, 3650 ਰੁਪਏ। ਹਾਂਜੀ, 3650 ਰੁਪਏ। ਬੋਲਦਾ ਬਾਬੂ ਜੀ, ਕਿੱਧਰ ਗਿਆ ਜ਼ਿਮੀਦਾਰ ਬਈ? 3650 ਰੁਪਏ ਵਿਕਦੀ ਆ। ਠੀਕ ਹੈ, ਆ ਲਿਖੋ ਜੀ, ਨੋਟ ਕਰੋ।
ਲਓ ਜੀ, 3600 ਤੇ 50 ਰੁਪਏ। ਲਓ ਜੀ, ਢੇਰੀ ਹੋ ਗਈ ਆ 3600 ਤੇ 50 ਰੁਪਏ ਕਿਸਾਨ ਭਰਾਵੋ। ਅੱਗੇ ਵੇਹਨੇ ਆ ਬਾਈ ਕਿੱਥੋਂ ਕੁ ਤੱਕਰ ਕਿਹੜੀ ਵੈਰਾਈਟੀ ਕਿਹੜੀ ਕੀ ਰੇਟ ਜਾਂਦਾ। ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਆ ਜਾਓ ਬਈ, ਅਗਲੀ ਢੇਰੀ ਕਿੱਥੋਂ ਕੁ ਤਾਈਂ ਜਾਊਗੀ, ਕਿੱਥੋਂ ਕੁ ਤਾਈਂ ਨਹੀਂ ਆਂਦੀ, ਵੇਹਨੇ ਆ। ਬਾਕੀ ਆ ਜਾਓ, ਸਾਡੇ YouTube channel ਨਾਲ ਜੁੜੇ ਰਹੋ, Facebook page ਨਾਲ। ਦੂਜੇ ਨੰਬਰ ਤੇ ਵੇਹਨੇ ਆ ਕਿਹੜੀ ਵੈਰਾਈਟੀ ਆ। ਬਾਕੀ ਵੀ ਵੇਖੋ, 17 18 ਵੈਰਾਈਟੀ ਹੈ ਜੀ। ਵੇਹਨੇ ਕਿੱਥੋਂ ਕੁ ਤੱਕ ਰੇਟ ਜਾਂਦਾ ਇਹਦਾ 17 18 ਦਾ। ਲੋ ਵੀ ਵੇਹਨੇ ਆ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸ਼ੇਅਰ ਨਹੀਂ ਕਰਦੇ ਤਾਂ ਬਈ ਗੱਲ ਨਹੀਂ ਬਣਦੀ, ਸ਼ੇਅਰ ਕਰਿਆ ਕਰੋ।
3600 ਰੁਪਏ ਜੀ।
3650 ਹੋ ਗਏ। 3650 ਕਰ ਯਾਰ।
3650 ਰੁਪਏ। ਨਹੀਂ, ਪੱਖਾ ਯਾਰ ਰੈਡੀਮੇਡ ਹੀ ਆ, ਪੱਖਾ ਬਹੁਤ ਵਧੀਆ ਲੱਗਦਾ ਯਾਰ, ਖੁੱਲੀ ਜਾਲੀ ਵਾਲਾ ਲੱਗਦਾ ਵੀ। ਲਵਾਣਾ ਪੱਖਾ ਹੋ ਰਹੀ ਇਹ ਪੱਖਾ ਡਬਲ ਲੱਗੂਗਾ ਕਿਤੇ ਮਨਪ੍ਰੀਤ? ਹਾਂ ਬਈ, ਸਿੰਗਲ ਤੇ ਹੀ ਆਈ, ਸਿੰਗਲ ਤੇ ਹੀ ਬੋਲ ਰਹੀ। 3650 ਰੁਪਏ, 50 ਰੁਪਏ।
ਹਾਂਜੀ, ਆਹ ਤਾਂ ਹੈ ਹੀ ਡਬਲ ਪੱਖੇ ਦੀ। 3350 ਰੁਪਏ, 50 ਰੁਪਏ, 17 18। 3350 ਰੁਪਏ, 50 ਰੁਪਏ, 50 ਰੁਪਏ, 50 ਰੁਪਏ।
ਬਸ ਕੋਈ ਨਹੀਂ, ਲੈ ਲਾਂਗੇ।
ਆਇਆ, ਆਇਆ ਮੁਕੇਸ਼।
ਹਾਂ ਵੀ ਬਾਊ ਜੀ।
ਕਿਵੇਂ? 55 ਰੁਪਏ ਜੀ।
ਬਾਰ ਬੂਰ ਤਾਂ ਨਹੀਂ ਦਿੰਦਾ?
ਹਾਂ, ਸਿੰਗਲ ਦੀ। 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ।
ਕਿੰਨੇ 60?
3360 ਰੁਪਏ, ਸਿੰਗਲ ਪੱਖਾ ਹੀ ਲੱਗਣਾ। 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 3400 ਰੁਪਏ, 5 ਰੁਪਏ, 10 ਜੀ।
ਲੈਣੀ ਹੈ?
10 ਰੁਪਏ।
15 ਪਾ ਕੇ ਲਿਖਾ ਦੇ।
15 ਰੁਪਏ, 15 ਰੁਪਏ।
ਕਿੱਥੇ ਜੀ?
ਵਿਆਹ ਗਿਆ ਸੀ
ਤੁਹਾਡੇ ਦਾ ਵਿਆਹ ਸੀ ਓਏ।
ਮੈਂ ਮਾਲ ਲਈ ਨਾ, ਸ਼ਾਮ ਦਾ ਵਿਆਹ ਜੀ।
ਉਹ 20 ਰੁਪਏ, 20 ਰੁਪਏ।
25 ਪਹਿਲਾਂ ਕਿਹਾ ਸੀ ਮੈਂ ਤੁਹਾਨੂੰ।
25 ਰੁਪਏ, 25 ਰੁਪਏ, 25 ਰੁਪਏ, 30 ਰੁਪਏ।
35।
35 ਜੀ, 35 ਰੁਪਏ, 35 ਰੁਪਏ, 35 ਰੁਪਏ। ਹਾਂਜੀ, ਹੋ ਜੀ, 40 ਰੁਪਏ।
ਬਾਉਲ ਲਿਖਾ।
40 ਰੁਪਏ।
ਡਬਲ ਪੱਖਾ?
40 ਰੁਪਏ।
Single, single.
ਕੋਈ ਦੋ ਬੋਲੀ ਆਈ, 40 ਰੁਪਏ।
ਲਿਖਾ, ਲਿਖਾ।
40 ਰੁਪਏ, 40 ਰੁਪਏ ਜੀ। ਆਈ 3440 ਰੁਪਏ, 40 ਰੁਪਏ, 40 ਰੁਪਏ ਜੀ। ਆ ਲਿਖਾਈਏ 3440 ਰੁਪਏ ਜੀ। ਆ ਲਿਖੋ ਬਾਬੂ ਜੀ, 3440 ਰੁਪਏ ਜੀ।
ਲਓ ਜੀ ਕਿਸਾਨ ਭਰਾਵੋ, 3440 ਰੁਪਏ, 17 18। ਤੇ ਬਾਕੀ ਵੀਡੀਓ ਨੂੰ ਕਰ ਦਿਓ ਵੀ ਦੱਬ ਕੇ ਸ਼ੇਅਰ। ਅਗਲੀ ਢੇਰੀ ਵੇਹਨੇ ਆ ਬਾਈ, ਕੀ ਰੇਟ ਲੱਗਦਾ ਤੇ ਕਿੱਧਰ ਨੂੰ ਜਾਂਦੀ ਹੈ ਬੋਲੀ। ਬਾਕੀ ਬਾਈ ਆ ਜਾਓ, ਪਰ ਇਹਨੂੰ ਚੱਲੀ ਆ ਬੋਲੀ। ਤੇ ਆ ਬਾਸਮਤੀ ਵੀ ਇੱਕ ਥੱਲੇ ਵੀ ਪਈ ਆ, ਇਹਦਾ ਤਾਂ ਬਈ ਮੰਦਾ ਹੀ ਹਾਲ ਆ। ਬਾਕੀ ਚਲੋ ਕੋਈ ਨਹੀਂ ਬਈ, ਇਹ ਥੋੜ੍ਹੀ ਜਿਹੀ ਨਾ ਰੰਗ ਬਾਹਲਾ ਕਾਲਾ ਹੋਇਆ ਪਿਆ ਇਹਦਾ, ਪਤਾ ਨਹੀਂ ਕੀ ਚੱਕਰ ਆ। ਤੁਸੀਂ ਕਮੈਂਟ ਕਰਕੇ ਦੱਸਿਓ ਕਿਸਾਨ ਭਰਾਵੋ, ਕਾਹ ਤੋਂ ਹੋ ਚੁੱਕਿਆ। ਬਾਕੀ ਆ ਵੇਹਨੇ ਕਿਹੜੀ ਵੈਰਾਈਟੀ ਆ, ਕੀ ਰੇਟ ਦਾ, ਕਿਹੜੀ ਹੈ ਜੀ?
ਇੱਕ ਨਾਲ ਹੋਰ ਹੀ।
ਵੈਰਾਈਟੀ ਕਿਹੜੀ ਹੈ? 1885 ਵੈਰਾਈਟੀ ਹੈ ਕਿਸਾਨ ਭਰਾਵੋ, ਇਹਦਾ ਰੇਟ ਵੇਹਨੇ ਕਿੱਥੋਂ ਤੱਕ ਜਾਂਦਾ, 1885।
ਅਰੇ ਬਾਊ ਜੀ, ਮੁਕੇਸ਼।
ਆ ਜਾਓ ਬਾਈ।
ਭਾਈ।
ਵੇਹਨੇ ਕੀ ਰੇਟ ਜਾਂਦਾ।
ਜਾਵੇਦ, ਰੱਖ ਕੋਈ ਭਾਅ ਦਾ ਰੱਖ।
3000 ਰੁਪਏ ਰੱਖੋ। 3000 ਰੁਪਏ ਰੱਖੋ।
3000 ਰੁਪਏ, 3000 ਰੁਪਇਆ, 3000 ਰੁਪਏ ਜੀ। ਪੱਖਾ, ਪੱਖਾ ਕੋਈ ਡਬਲ ਹੀ ਹੈ, ਡਬਲ ਵਰਗਾ ਹੀ ਹੈ ਪੱਖਾ ਵੇਖੋ। ਜੇ ਕਹੋ ਤਾਂ ਲਵਾ ਦਿੰਦੇ, ਹੋਰ ਕੀ। ਹੈ?
ਕੀ ਭਾਅ ਹੈ?
3000 ਰੁਪਏ ਜੀ।
ਆ ਡਬਲ ਪੱਖੇ ਤੇ 3100 ਕਰ ਦੇ।
3100 ਰੁਪਏ ਜੀ।
ਪੰਜ ਬੋਲ।
3100 ਰੁਪਏ ਜੀ।
ਪੰਜ।
5 ਰੁਪਏ।
ਪੰਜ ਦੇ
65 ਰੁਪਏ।
70।
70 ਜੀ। 75 ਜੀ।
80।
80 ਜੀ। 85।
3200 ਬੋਲ।
3200 ਰੁਪਏ ਜੀ। 3200 ਰੁਪਏ। 5 ਰੁਪਏ।
10।
10 ਜੀ। 20 ਰੁਪਏ।
15।
15 ਜੀ।
25।
ਔਰ 25 ਰੁਪਏ। 50 ਰੁਪਏ।
55।
55 ਜੀ। 60 ਰੁਪਏ।
65।
65 ਰੁਪਏ। 70 ਕਰੋ। 70 ਰੁਪਏ।
3300 ਬੋਲ ਪੂਰੇ।
3300 ਰੁਪਏ ਜੀ। 10 ਕਰੋ। 10 ਰੁਪਏ।
15।
15 ਰੁਪਏ। 20 ਰੁਪਏ।
25।
25 ਰੁਪਏ। 30 ਰੁਪਏ। 30 ਰੁਪਏ। 30 ਰੁਪਏ।
ਡਬਲ ਪੱਖਾ ਰਾਜੂ।
ਡਬਲ ਪੱਖਾ, ਨਾਲੇ 300 ਗੱਟਾ ਹੋ ਜੂਗਾ ਜੀ ਇਹ। ਨਾਲ ਉਹ ਨਾਲ ਟਰਾਲੀ ਉਹ ਵੀ ਲੱਗਿਆ ਹੋਇਆ ਪੱਖਾ। 3330 ਰੁਪਏ, 30 ਰੁਪਏ, 30 ਰੁਪਏ। ਹਾਂ ਮੁਕੇਸ਼, 3330 ਰੁਪਏ, 30 ਰੁਪਏ, 3330 ਰੁਪਏ। ਹਾਂਜੀ ਬਾਬੂ ਜੀ, 3330 ਰੁਪਏ ਜੀ। 30 ਰੁਪਏ ਬਾਈ, 30 ਰੁਪਏ।
ਚੱਲ ਲਿਖਾਓ ਯਾਰ।
ਨਹੀਂ ਯਾਰ, ਹਜੇ
ਆਈ ਕਸਰ ਆ।
30 ਰੁਪਏ, 35 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 50 ਰੁਪਏ, 50 ਰੁਪਏ ਜੀ, 50 ਰੁਪਏ। ਹਾਂ, 3350 ਰੁਪਏ ਜੀ। ਡਬਲ ਪੱਖਾ ਲੱਗਣਾ ਜੀ, 3350 ਰੁਪਏ, 50 ਰੁਪਏ, 50 ਰੁਪਏ, 50 ਰੁਪਏ। ਆਪਣਾ ਉਹਦਾ ਹੈ ਮਹਿੰਦਰ ਦਾ, ਇੱਥੇ ਸੀਗਾ ਅਮਿੰਦਰ।
ਹਾਂਜੀ।
ਵੀ 3350 ਰੁਪਏ ਵੇਖ, ਪੱਖਾ ਹੋਰ ਲੱਗੂਗਾ।
ਡਬਲ ਪੱਖਾ ਜੀ।
ਬੋਲੋ।
ਕਿੰਨਾ ਹੈ ਜੀ ਭਾਈ ਸਾਹਿਬ?
ਹਾਂ, 300 ਕੱਟੋ। ਬੜਾ ਪੁੱਛੋ ਯਾਰ, ਬਹੁਤ ਇਹ ਤਾਂ ਬੋਲੀ ਹੈ, ਸਾਰਿਆਂ ਦੇ ਵਿੱਚ ਹੀ ਹੈ। ਭਾਈ ਲਿਖਾ ਦੇਣਾ, ਇੱਕ ਮਿੰਟ ਮੈਂ ਪੁੱਛ ਕੇ ਲਿਖਾ ਦੇਣਾ।
ਲਓ ਬਈ, 3300 ਤੇ 30 ਰੁਪਏ ਢੇਰੀ ਵਿਕ ਚੁੱਕੀ ਆ ਬਈ। ਅਗਲਾ ਭਾਗ ਬਣਾਉਣੇ ਆ, ਪਹਿਲਾ ਭਾਗ ਸੀਗਾ ਤੇ ਬਈ ਜੁੜੇ ਰਹੋ ਜਰੂਰ ਆਪਣੇ ਚੈਨਲ ਦੇ ਨਾਲ। 25 ਤਰੀਕ ਦਾ ਦੂਜਾ ਭਾਗ ਬਣਾਉਣੇ ਆ। ਇਹ ਪਹਿਲਾ ਭਾਗ ਸੀ ਕਿਸਾਨ ਭਰਾਵੋ, ਪਹਿਲਾ।